ਸਤਿ ਸ੍ਰੀ ਅਕਾਲ ਦੋਸਤੋ ਆਖਿਰ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਲੁਧਿਆਣਾ ਦੇ ਵਿੱਚ ਗੰਦੇ ਪਾਣੀਆਂ ਵਾਲੇ ਮੋਰਚੇ ਦੇ ਜੋ ਟੀਮ ਹੈ ਉਹ ਕਮੇਟੀ ਦੇ ਅੱਗੇ ਝੁਕ ਗਈ ਹੈ ਤੇ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ ਫੈਕਟਰੀਆਂ ਬੰਦ ਕਰਨ ਦਾ ਐਲਾਨ ਤੇ ਉੱਥੇ ਹੀ ਲੱਖਸਧਾਣਾ ਅਤੇ ਭਾਈ ਅਮਰਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਵ ਸਿੰਘ ਨੂੰ ਵੀ ਪੁਲਿਸ ਵੱਲੋਂ ਰਿਲੀਜ਼ ਕੀਤਾ ਗਿਆ ਆਉ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੀ ਲਾਈਵ ਵੀਡੀਓ ਵੱਲ Gracias. ભાઈ ઓન બેક ના મુ જ જાય જાય ખડા રે હણ દેખી બાબા જીન્દબાદ પડકે ફરતે આઉં ગયા ભાઈઓ નગર સરપંચ માર મારને ગા જીન્દબાદ જીન્દબાદ મારતી આયા દેખ બે બેક હોજો બેક હોજો बनेगा भाई यार खाधा खड़ा लॻा बई बनखे ਪਹਿਲਾ ਮੈਂ ਧੰਨਵਾਦ ਕਰਦਾ ਸਾਡਾ ਜਗਦੇ ਸਿੰਘ ਦਾ ਚੌਂਹਿਆ ਜੀਰਾ ਦਾ ਇਹ ਹੈਂਗਰ ਸੈਲ ਸਾਡੀਆਂ ਗੁਰੂਆਂ ਲਾਡੀਆਂ ਬੋਲਵੰਦਾਂ ਬਾਪੂ ਜੀ ਖੜੇ ਨੇ ਲਖਪੀਰਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਵਿਖਣੀ ਮਾਲਵਾ ਦੇ ਰਾਸਤਾਂ ਟੱਕਦੇ ਲੋਕਾਂ ਵਾਸਤੇ ਰਾਸਤਾਂ ਦੇ ਲੋਕਾਂ ਨੇ ਵੀ ਧੰਨਵਾਦ ਹੈ ਅੱਜ ਉਹ ਵੀ ਸ਼ਹਿਰ ਪਹੁੰਚਿਆ ਮਗਰੀ ਨਹੀਂ ਇੱਥੇ ਆ ਗਿਆ ਵਸਤੋਂ ਲਈ ਵੀ ਆਇਆ ਜਿਨ੍ਹਾਂ ਨੇ ਬਹੁਤ ਧੱਕਾ ਤੇ ਜਰਵਾਹਾ ਸੀ ਕੀਤੀ ਬਹੁਤ ਸੋਧ ਕੀਤੀ ਬਹੁਤ ਪੰਜਾਬ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਲਗਵਾਂ ਦਿੱਤੇ ਰਾਹ ਦੇ ਵਿੱਚ ਵੀ ਗੱਡੀਆਂ ਕੇਰੀਆਂ ਮਸਾਂ ਕੇਰੀਆਂ ਬਿਲ ਟੋਟੀ ਦਾ ਬੰਦੇ ਆ ਲੈ ਨੇਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅੱਜੇ ਪਹੁੰਚ ਨਾ ਦਿੱਤਾ ਜਾਵੇ ਪਰ ਕਿਸੇ ਪਹੁੰਚ ਆਉਣਾ ਇਹ ਨਾਈ ਦੀ ਸ਼ੁਰੂਆਤ ਹੈ ਹੱਪਾ ਇਹ ਜੱਟ ਵਾਲੇ ਇੱਕ ਕਾਹਨ ਮਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਆਪਾਂ ਜਿਹੜਾ ਕੈਮੀਕਲ ਪੀ ਰਹੇ ਆ ਅੱਜ ਆਪਾਂ ਉਹਦੇ ਦੀ ਇੱਕ ਸ਼ੁਰੂਆਤ ਕੀਤੀ ਹੈ ਕਤਮਾ ਚੱਕਿਆ ਜੜਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਆ ਤੇ ਹਲੇ ਤਰਾਪਾ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਆ ਕਤਮਾ ਚਲੀ ਆ ਆਪਾਂ ਜੇ ਨਾ ਸੋਚਿਆ ਤਾਂ ਟੁੱਟ ਕੇ ਜੀ ਲਿਆ ਆਪਣਾ ਜਖਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤਾਂ ਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਰੀ ਉਹ ਕਹਿੰਦੇ ਵੀ ਇਹ ਜਿਹੜਾ ਮਹਾਦਰ ਗਿਆ ਵਾਲਾ ਸਭਾ ਦਰਕੇਵਾ ਜਿਹੜਾ ਪ੍ਰਾਂਗਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਹੈ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਕੇ ਐਡੀਵੀ ਖਾਂ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਇਹ ਸੀ ਐਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਦਰਕੇਵਾਂ ਦਾ ਜਿਹੜਾ ਗਹਿਰਾ ਬੰਦ ਕਰ ਦੇਣਾ ਜਿਹੜਾ 9 ਕਰੋੜ ਲੀਟਰ ਆਪਣਾ 2.5 ਕਰੋੜ ਦੇ ਵਿੱਚੋਂ ਪੈਂਦਾ ਜਹਰਾ ਉਹ ਅਸੀਂ ਇੱਕ ਹਫਤੇ ਦੇ ਵਿੱਚ ਇੱਕ ਹਫਤੇ ਦੇ ਵਿੱਚ ਇੱਕ ਹਫਤੇ ਦੇ ਵਿੱਚ ਨੂੰ ਬੰਦ ਕਰਨਾ ਵੀ ਕੋਈ ਅਜਿਹੀ ਕਿਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਖੜਾ ਹੋ ਜੇ ਆਪ ਨੂੰ ਜਿਹੜੇ ਕੰਨ ਦੀ ਲੁਧਿਆਣੇ ਵੀ ਪਹੁੰਚਣਦੇ ਨੇ ਜਿਹੜੇ ਕੰਨ ਦੇ ਕਬੂਰ ਤੋਂ ਬੰਦੇ ਨੇ ਹਜੋ ਖੂਦਪੌਣ ਵਾਲੇ ਨੇ ਬਹੁਤ ਮੋਰਚੇ ਤੇ ਲੱਗਦੇ ਰਹਿਆ ਬਹੁਤ ਸਾਰੇ ਬਹੁਤ ਗਿਆਨੇ ਮੋਰਚਾ ਲਾਇਆ ਪਰ ਕਿ ਸੇਬੀ ਲੋਟ ਇਹਨੇ ਇੱਕ ਬੂਲ ਘਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਰੋਕ ਨਹੀਂ ਸਕੇ ਔਰ ਤੁਹਾਡੀ ਬਹੁਤ ਵੱਡੀ ਜਤ ਸਾਕੇ ਤੁਸੀਂ 2.5 ਕਰੋੜ ਰੁਪਏ ਜਹਰ ਔਰ ਦੋਸਰਾਂ ਨੂੰ ਬੰਦ ਕਰਾ ਦਿੱਤੇ ਤੁਹਾਡੀ ਜਿੱਤ ਆ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਰਕ ਕੀਤਾ ਉਹਨਾਂ ਦੇ ਲੰਗੜਟ ਲਾਏ ਉਹਨੂੰ ਪੂਰਾ ਜੋਖਮ ਸੀ ਕਰਨਾ ਬੋਲਿਆ ਅੱਜ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ 7 ਮਈ ਪੁਰਾ ਸਰਕਾਰ ਕੋਈ ਵੀ ਕਰ ਸਕਦਾ ਜੇਰਾ ਮਤਲਬ ਉਹ 7 ਮਈ ਹੋ ਕੇ ਅਸੀਂ ਪੁਰਾਵਾ ਲੈ ਲਈ ਅਸੀਂ ਆਪਣੀ ਗੱਲ ਰੱਖਣਾ ਆਈ ਸੀ ਕਹਿੰਦੇ ਆ ਸਾਰੀ ਗੱਲ ਸੁਣੀ ਆ ਤੁਸੀਂ ਆਪਣੇ ਜਬੀਰ ਤੋਂ ਕਰਵਾਓ ਜਿਹੜਾ ਕੋਈ ਜਬੀਰ ਵੀ ਆਪਣੇ ਦਿਲ ਦੀ ਆਪਣੇ ਬੱਚਿਆਂ ਦੇ ਕੋਲੇ ਘਲੇ ਜਾ ਕੇ ਨਾ ਨਾ ਸੱਜਾ ਫੁਆਕੇ ਦਾ ਆਪਣੇ ਆਪਣੇ ਦੱਸੋ ਤੁਸੀਂ ਕਿ ਇਹ ਲਈ ਗੱਲ ਤਾਂ ਸਹੀ ਆ ਮੁੱਦਾ ਸਹੀ ਨਹੀਂ ਪਾਇਆ ਤੁਸੀਂ ਪਿੰਡ ਦੇ ਲਈ ਇਹ ਜਿਹੜਾ ਸੋਦੇ ਵੀ ਕਲਾਜ ਆ ਗਈਆਂ ਬੜੀ ਮੰਨ ਲੋ ਕਹਿੰਦੇ ਸੀ ਬਿਲਕੁਲ ਨਾਲੇ ਉਹ ਬੜੀ ਫੈਸਲਾ ਕਰੀ ਤੇਰਾ ਨਾ ਵੀ ਖਾਲ ਸਾਡੇ ਘਰ ਤੇ ਖੇਤ ਵੀ ਇਹਨਾਂ ਦੇ ਕੱਪ ਦੀ ਇਹ ਬੰਮੀ ਤੇ ਵਿਗੜ ਪਾਈ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਦੇ ਵਿਰੇਮੀਆ ਵਾ ਗਿਆ ਪਾਣੀ ਤੀਨ ਜੋਗ ਜਿਹੜੇ ਆਇਸ ਸੋਟਾ ਵੀ ਫਾਟੇ ਬੰਦਦਾ ਮੈਂ ਜੁਨੇ ਕੋਈ ਪੁਲਿਸਾਂ ਦੇ ਖਲੀਆ ਲਿਹਾ ਦੇ ਆਏ ਹੋ ਜਿਹੜੇ ਹੋ ਜਿਹੜੇ ਆਏ ਆ ਸਰਿਕੀਆਂ ਹਜ਼ਾਰਾਂ ਦੀ ਗਿਰਤੀ ਵਾਲੀ ਪੁਲਿਸ ਲੱਗੀ ਸੀ ਸੋਡਰ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖਾ ਪਨੀ ਪੁੱਛਦਾ ਜਰਦਾਸ਼ ਮੁੰਡੇ ਖੜ ਵੀ ਦੇ ਪਾਣੀ ਕੋਲੇ ਕੰਮ ਦਾ ਨਾਮ ਦਾ ਤਰਨ ਸਭ ਨਾਲ ਤੇ ਓਸਾ ਪਾਣੀ ਚਲੇ ਜਿਹੜੀ ਮੈਂ ਜੇਰਾਂ ਬੋਲੂਗਾ ਕੇ ਮਾਰਦਾ ਯਾਰਾ ਅੱਜ ਬਿਰਾਗਾਰਾਂ ਦੀ ਬੜੀ ਗੱਲ ਫੁਣਾਈ ਕਰਦਿਏ ਪਰ ਨਹੀਂ ਆ ਕਦੇ ਆਪਣੀ ਜਬੀਰ ਦੀ ਆਪਣੀ ਇਨਸਾਨੀਅਤ ਦੀ ਆਜ ਵੀ ਸ਼ੁਰੂ ਨਹੀਂ ਹੁੰਦੀ ਆ ਸੋਚ ਕਰਕੇ ਇਹ ਬਹੁਤ ਦਖੁਦੀ ਗੱਲ ਆ ਸਰਕਾਰ ਨੇ ਕੋਈ ਕਸਮ ਨਹੀਂ ਛੱਡੀ ਉਹਨਾਂ ਨੂੰ ਗਰਾਫਤ ਸਾਕਿਆ ਦੇ ਕੇ ਟਗਰਾਫ ਦਾ ਮਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਬੁਲੰਦੇਰਨ ਦਾ ਮਹੌਲ ਵੀ ਬਣਾਇਆ ਇਹਨਾਂ ਤੋਂ ਬਿਨਾਂ ਕੁਝ ਹੋਇਆ ਪਾਗੋ ਔਰ ਧੰਨਵਾਦ ਸੋਡਾ ਸਾਰਿਆਂ ਦਾ ਜਿਉਂਦੇ ਬਹਦੇ ਰੋ ਸਪੈਸ਼ਲ ਵਾਂ Arabayı. <laughs> Arabayı. <laughs> Arabayı. <laughs> Arabayı. <laughs> ਜਾ ਡਰਕੂਲਾ ਐਤਾ ਵਦਕ ਕਹਾਣੀ ਕਹਾਂ ਨਿਕਾਰਾਂ ਦੇਖਦਾ ਬਾਬੂ ਸਿੰਘ ਨਾਮ ਦਾ ਮੁੰਡਾ ਲੋਕ ਕਹਿੰਦੇ ਯਾਰ ਭਵੰਤ ਮਾਨ ਦਾ ਯਾਰ ਹੈ ਤੇ ਆਹ ਗੱਲ ਕਹਿੰਦੇ ਆ ਤੁਮਨੇ ਨਿਸ਼ਚੈਲਾ ਕਾਰਗਰਤਾ ਕੌਣ ਸੁਪਨਾ ਗਿਆ ਭਵੰਤ ਮਾਨ ਨੇ ਤੋਜੇ ਚੱਪਟਾ ਖਲਾ ਤਾਂ ਹੀ ਮਾਰੋ ਪਿਆ ਉਹਨੇ ਕਿਹਾ ਗਵਰ ਬਾਬਾ ਯਾਰ ਆ ਇਹਦਾ ਕਹਿੰਦੀਆਂ ਇਹ ਉਹ ਜੋਦਾ ਵਈ ਮੈਂ ਸਾਹ ਵੀ ਇਸ ਦੇ ਕੋਲ ਸਾਕਾ

बापू जी मानो पी कल अॼु ਇਨਾ ਵਾਰੀ ਬਹੁਤ ਧੰਨਵਾਦ ਆ ਸਭ ਜੀ ਸਫਰ ਤੋਂ ਘਰਕਨੀ ਜੀ ਵੀ ਆਏ ਨੇ ਇਨਾ ਵਾਰੀ ਪਹਿਲਾਂ ਕਿਹਦਾ ਕਿਹਦਾ ਨਾਮ ਲਵਾਂ ਜੀ ਸਾਰੇ ਜਰਦੀਪ ਆਇਆ ਬਾਈ ਬਹੁਤ ਧੰਨਵਾਦ ਇਹ ਮਿਹਨਤ ਤੋਂ ਭੁੰਦੇ ਸੀ ਆਪਣੇ ਨਾਲ ਸੋ ਦੋੜ ਵਾਲਾ ਸੁੰਨ ਮਾਸ ਜਿੰਨੇ ਵੀ ਆਇਆ ਸਾਰੇ ਦਿੱਤਾ ਬਾਣ ਜੀ ਕਿਹਦਾ ਕਿਹਦਾ ਮੈਂ ਬਹੁਤ ਨਾਮ ਲਵਾਂਦਾ ਸਾਰਾ ਧੰਨਵਾਦ ਸਹਿਲ ਨੂੰ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਐਮ ਕਰਦੇ ਆ ਉਹਦੇ ਗਾਲ ਤੇ ਘਰਦੇ ਜਾਦੇ ਜਿਆ ਵੇ ਏਡੀਸੀ ਖੋਖਾ ਦੇ ਕੇ ਕਿ ਦੋ ਨਾ ਮਾਲ ਫੱਟ ਕੇ ਲਾ ਬੰਦ ਹਰਤੇ ਬਾਦ ਪੂਰੀ ਤਰ੍ਹਾਂ ਦੇ ਬਾਦ ਆ ਰਹੀ ਬੰਦ ਇਹ ਦੂ ਬਾਤ ਛੱਡੋ ਜੇ ਦੂ ਬਾਤ ਸਾਫ ਕਰੇਗਾ

ਉਹਦਾ ਧੰਨਵਾਦ ਜੇ ਤੁਸੀਂ ਪਾ ਕੇ ਸਾਰੇ ਮੇਰੇ ਵੀਰਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਇੱਧਰ ਨੂੰ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਆਕਾ ਮੈਂ ਤਾਂ ਬਗਾਨੀ ਲੱਗਾ ਉਹਦਾ ਰੱਖਣਾ ਤਾਂ ਆਪਣੇ ਤੋਂ ਦੂਰ ਦਾ ਕੰਮ ਨਾ ਕਰਦੇ ਆ ਉਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੋਂ ਹੀ ਆ ਤਾਂ ਨਾ ਸੁਣਦੇ ਆ ਪਤਾ ਨਹੀਂ ਲੱਗਾ ਭਾਈ ਕਈ ਵਾਰੀ ਦੋਈ ਕਿਸੇ ਨੂੰ ਕਰਨਾ ਮੈਂ ਚੱਟਾ ਦਾ ਤੁਨੇ ਸਾਰੇ ਪੰਜਾਬੀਆਂ ਕੋਲ ਮੇਰਾ ਮਾਰਨ ਕੋਲ ਮਾਫੀ ਮੰਗਦਾ ਉਹ ਨਹੀਂ ਜਦੋਂ ਕੋ ਦਾ ਗੁੱਸਾ ਹੁੰਦਾ ਹੈ ਨਾ ਜਦੋਂ ਮੈਨੂੰ ਮਾਰਦੇ ਰਹਿਆ ਨਾ ਜਦੋਂ ਯਾਰ ਜਾਣ ਵੀ ਨਹੀਂ ਦਿੰਦੇ ਕਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਤਾਂ ਗੁੱਸੇ ਤੋਂ ਬਿਨਾਰ ਕੋਈ ਰੋਣੀਆਂ ਤੇ ਮੰਨਣ ਰੋਣ ਨਾਲ ਗਾਹ ਅਸਤੇ ਮਾਰਦੇ ਆਂ ਮੈਂ ਵੀ ਮੇਰੇ ਆਪਣੇ ਕੋਲੋਂ ਥੋੜਾ ਸਾਰਾ ਖਮਾਨਾ ਦਾ ਹਾਂ ਜੀ ਲੈ ਜੇ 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 ਪਰ ਭਾਈ ਨੇ ਕੁਝ ਕਹਿਣਾ ਕੋਈ ਨੇ ਗੋਰਮਟ ਤੇ ਮੈਂ ਹਾਂ ਇੱਕ ਘਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਦਾਲੀ ਪਰ ਕੱਟੇ ਦਾ ਹਜਰ ਤਾਂ ਨਹੀਂ ਕਿੰਨਾਂ ਕਿੰਨਾਂ ਨੂੰ ਸਾਹਮਣੇ ਜੱਫਾ ਪਿਆ ਪਾਣੀਆਂ ਦੀ ਆ ਗੋਦੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਕਿਹੜੀ ਮਰਜ਼ੀ ਗੱਲਾਂ ਕਰ ਰਹੇ ਆ ਭਾਈ ਉਧਰ ਵੀ ਸਾਡਾ ਫਰਜ਼ ਬਣਦਾ ਨਿਕਲੋ ਨੌਜਵਾਨੋ ਘਰ ਕਰੋ ਧੰਨਵਾਦ ਜੀ ਮੈਂ ਸਾਰਾ ਬੋਲ ਬੋਲੋ ਕੁਝ ਨੇ ਦੇਈ ਬੋਲ ਕਾੜੀਆਂ ਆਰਾਮ ਹੋ ਚੁੱਕੇ ਆਸੀ ਮੈਂ ਵੀ ਮੰਨਦਾ ਕੋਈ ਵੀ ਕੰਮ ਹੋਵੇ ਮੈਂ ਦਾ ਕੰਮ ਲੁੱਟਾ ਜਿਹੜਾ ਵੀ ਉਹ ਆਪਾਂ ਕਰ ਸਕਦਾ ਹੈ ਔਰ ਇੱਕਦਮ ਸੁਣ ਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦਕਿ ਲੁੱਟਾਈ ਵਾਲਿਆਂ ਦਾ ਹੀ 1.5 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ ਚ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਆ ਜਾਣੇ ਕਿ ਕਿ ਲੋਜੇ ਅਸੀਂ ਅੱਜ ਐਲਾਨ ਆਪਾਂ ਟਰਨ ਬਾਈ ਟਰਨ ਚੱਲਦੇ ਤੇ ਬਣੂਗੀ ਪੱਕਾਲੇ ਪਾਣੀ ਤੇ ਬਰਬਾਦ ਖਾਲ ਚਲ ਮੇਰੀ ਤੁਹਾਨੂੰ ਬੇਨਤੀ ਆ ਸ਼ਾਂਤੀ ਨਾਲ ਜਾਣਾ ਹੁਣ ਆਪਣੀ ਨਾਲ ਚੋ ਗੱਲ ਹੋਈ ਸੀ ਹੁਣ ਨਿਕਲੀ ਹੈ ਹਥਿਆਰ ਰਿਓ ਜੇ ਕੋਈ ਤੇ ਆ ਠੀਕ ਹੈ ਸ਼ਰੋ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ ਬੋਲੇ ਕਮਾਲ ਸੁਣਾ ਚਲੋ ਸ਼ਾਂਤੀ ਨਾਲ ਨਿਕਲੋ Thank <laughs> you. <Yeah. laughs>